ਸ਼੍ਰੀ ਗੁਰੂ ਰਵਿਦਾਸ ਜੀ ਦੇ 648ਵੇਂ ਪ੍ਰਕਾਸ਼ ਪੁਰਬ ਉੱਤੇ ਪਿੰਡ ਮਹਿਦੂਦਾ ਵਿਖੇ ਧਰਮਸ਼ਾਲਾ ਸ਼੍ਰੀ ਗੁਰੂ ਰਵਿਦਾਸ ਜੀ ਵਿਖੇ ਅਖੰਡ ਪਾਠ ਦਾ ਭੋਗ ਪਾਇਆ ਗਿਆ, ਜਿਸ ਵਿੱਚ ਕਾਂਗਰਸ ਦੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਅਤੇ ਦੇਸ਼ ਦੁਨੀਆ ਅਖਬਾਰ ਚੈਨਲ ਦੇ ਸਾਬਕਾ ਮੁੱਖ ਸੰਪਾਦਕ ਗੁਰਪ੍ਰੀਤ ਸਿੰਘ ਮਹਿਦੂਦਾ ਉਚੇਚੇ ਤੌਰ ਤੇ ਪੁੱਜੇ। ਸਹਿ ਸੰਪਾਦਕ ਇੰਜੀਨੀਅਰ ਹਰਸ਼ਦੀਪ ਸਿੰਘ ਮਹਿਦੂਦਾ ਦੇ ਵੱਲੋਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦੇਸ਼ ਦੁਨੀਆ ਦਾ ਵਿਸ਼ੇਸ਼ ਅੰਕ ਵੰਡਿਆ ਗਿਆ। ਭੋਗ ਉਪਰੰਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰੇ ਦੀ ਅਗਵਾਈ ਹੇਠ ਪਿੰਡ ਮਹਿਦੂਦਾ ਵਿੱਚ ਨਗਰ ਕੀਰਤਨ ਕੱਢਿਆ ਗਿਆ। ਧਰਮਸ਼ਾਲਾ ਗੁਰੂ ਰਵਿਦਾਸ ਜੀ ਤੋਂ ਕੱਢਿਆ ਹੋਇਆ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਵਾਪਸ ਧਰਮਸ਼ਾਲਾ ਵਿਖੇ ਹੀ ਸ਼ਾਮ ਨੂੰ ਸਮਾਪਤ ਹੋਇਆ। ਇਸ ਦੌਰਾਨ ਬਾਬਾ ਮਲਕੀਤ ਸਿੰਘ ਅਤੇ ਕੁਲਵਿੰਦਰ ਸਿੰਘ ਖਾਲਸਾ ਨੇ ਕਥਾ ਕੀਰਤਨ ਰਾਹੀਂ ਸੰਗਤ ਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ।
ਭਾਗ ਜਾਗ ਗਏ, ਜਿੱਥੇ ਬੈਠ ਗਏ ਨੇ ਸਤਿਗੁਰ ਮੇਰੇ।
ਬੈਠ ਗਏ ਨੇ ਸਤਿਗੁਰ ਮੇਰੇ, ਧਰਤੀ ਦੇ ਭਾਗ ਜਾਗ ਗਏ। ਮਾਣ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਨਾਮ ਬਾਣੀ ਦੇ ਪਾਠ ਕਰਨ ਦੀ, ਕੀਰਤਨ ਕਰਨ ਦੀ ਦਾਤ ਉੱਚੇ ਅਹੁਦੇ ਮਹਾਰਾਜ ਬਖਸ਼ਿਸ਼ ਕਰਨ। ਜਿੱਥੇ ਬੈਠ ਗਏ ਨੇ ਸਤਿਗੁਰ ਮੇਰੇ, ਧਰਤੀ ਦੇ ਭਾਗ ਜਾਗ ਗਏ। ਜਿੱਥੇ ਬੈਠ ਗਏ ਨੇ ਸਤਿਗੁਰ ਮੇਰੇ, ਧਰਤੀ ਦੇ ਭਾਗ ਜਾਗ ਗਏ। ਭਾਗ ਜਾਗ ਮੇਰੇ ਪਿਆਰੇ, ਧਰਤੀ ਦੇ ਭਾਗ ਜਾਗ ਗਏ।
ਮੇਰੇ ਪਿਆਰੇ, ਧਰਤੀ ਦੇ ਭਾਗ ਜਾਗ ਗਏ। ਮੇਰੇ ਪਿਆਰੇ ਧਰਤੀ, ਮੇਰੇ ਪਿਆਰੇ ਧਰਤੀ ਦੇ ਭਾਗ ਜਾਗ ਗਏ।
ਮੁੱਖ ਪ੍ਰਬੰਧਕ ਗੁਰਜੀਤ ਸਿੰਘ ਲਾਡੀ ਤੇ ਹਰਪਾਲ ਸਿੰਘ ਲਵੀ ਨੇ ਦੱਸਿਆ ਕਿ ਨਗਰ ਕੀਰਤਨ ਦਾ ਸੁਖਦੇਵ ਸਿੰਘ ਗੁਰਮ ਦੇ ਪਰਿਵਾਰ ਵੱਲੋਂ, ਲਖਵੀਰ ਸਿੰਘ ਗੁਰਮ ਦੇ ਪਰਿਵਾਰ ਪੈਟਰੋਲ ਪੰਪ ਅਤੇ ਕੈਪਟਨ ਮਹਿੰਦਰ ਸਿੰਘ ਦੇ ਪਰਿਵਾਰ, ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਸਮੂਹ ਸੰਗਤ, ਵਾਲਮੀਕੀ ਭਾਈਚਾਰੇ, ਮਹੰਤ ਭਾਈਚਾਰੇ, ਗੁਰਦੁਆਰਾ ਸ਼੍ਰੀ ਸਿੰਘ ਸਭਾ ਸਾਹਿਬ ਦੀ ਸਮੂਹ ਸੰਗਤ ਅਤੇ ਸਵਰਗੀ ਜਵਾਹਰ ਸਿੰਘ ਮਹਿਦੂਦਾ ਦੇ ਪਰਿਵਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾ ਕੇ ਸਵਾਗਤ ਕੀਤਾ ਗਿਆ ਅਤੇ ਪੰਜ ਪਿਆਰਿਆਂ ਸਮੇਤ ਹੋਰ ਮੋਹਤਬਰਾਂ ਨੂੰ ਸਿਰਪਾਓ ਪਾ ਕੇ ਸਨਮਾਨਿਤ ਕੀਤਾ ਗਿਆ। ਨੌਜਵਾਨ ਕਮੇਟੀ ਪਿੰਡ ਮਹਿਦੂਦਾ ਵੱਲੋਂ ਸੰਦੀਪ ਸਿੰਘ ਨੇ ਸਾਰੀ ਸੰਗਤ ਨੂੰ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਅੱਜ ਗੁਰੂ ਰਵਿਦਾਸ ਜੀ, ਧੰਨ ਧੰਨ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ 648ਵਾਂ ਗੁਰਪੁਰਬ ਮਨਾਇਆ ਗਿਆ। ਪਿੰਡ ਮਹਿਦੂਦਾਂ ਵਿਖੇ 10 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਤੇ 12 ਤਰੀਕ ਨੂੰ ਸਮਾਪਤੀ ਕੀਤੀ ਗਈ। ਸਮਾਪਤੀ ਉਪਰੰਤ ਨਗਰ ਕੀਰਤਨ ਕੱਢਿਆ ਗਿਆ ਨਗਰ ਖੇੜੇ ਵਿੱਚ, ਪਿੰਡ ਮਹਿਦੂਦਾਂ ਵਿੱਚ, ਜਿਸ ਦੇ ਵਿੱਚ ਸਾਡੇ ਪੂਰੇ ਪਿੰਡ ਨੇ, ਪੂਰੇ ਪਿੰਡ ਵੱਲੋਂ ਵੱਖ-ਵੱਖ ਥਾਵਾਂ ਤੇ ਪੜਾਅ ਵੀ ਲਾਏ ਗਏ ਤੇ ਪੂਰੇ ਪਿੰਡ ਨੇ ਤਹਿ ਦਿਲੋਂ ਸਾਡਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਮਹਿਦੂਦਾਂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਨ ਮਨਾਇਆ ਗਿਆ ਤੇ ਜਿਸ ਵਿੱਚ ਸਾਡੇ ਪਿੰਡ ਦੇ ਨੌਜਵਾਨਾਂ ਨੇ ਅੱਗੇ ਚੱਲ ਕੇ ਬਹੁਤ ਸਾਰੀ ਮਿਹਨਤ ਕਰਕੇ ਨਗਰ ਕੀਰਤਨ ਨੂੰ ਕੀਤਾ ਗਿਆ ਤੇ ਬਹੁਤ ਸਾਰੇ ਪੜਾਅ ਲਾਏ ਗਏ ਤੇ ਬਹੁਤ ਬਹੁਤ ਧੰਨਵਾਦ ਪਿੰਡ ਦੇ ਵਾਸੀਆਂ ਦਾ ਤੇ ਜਿਨ੍ਹਾਂ ਨੇ ਬਹੁਤ ਬਹੁਤ ਸਹਿਯੋਗ ਦਿੱਤਾ।